ਅੱਛੀ ਸੋਹਣੀ ਹੈ ਨਾ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਡੀਓ ਪਾਉਣ ਲੱਗਿਆ ਜੀ। ਪਹਿਲਾਂ ਵੀਡੀਓ ਪਾਈ ਸੀ ਅਸੀਂ ਜੈ ਸਿੰਘ ਮਹਿਰੋਂ ਖਿਲਾਫ ਵੀ ਯਾਰ ਉਹਨੇ ਸਾਡਾ ਨਾਂ ਕੁਛ ਕਰਿਆ, ਠੀਕ ਹੈ। ਇੱਕ ਨਾ ਤੁਹਾਨੂੰ ਉਹਦਾ ਅਸਲੀ ਚਿਹਰਾ ਦਿਖਾਉਣ ਲੱਗਿਆ। ਕਈ ਤਾਂ ਵਪਾਰੀ ਇਹੋ ਜਿਹੇ ਹੁੰਦੇ ਨਾ ਵੀ ਚੱਲ ਜਾ, ਜੇ ਗਲਤੀ ਸਭ ਤੋਂ ਹੋ ਜਾਂਦੀ, ਕਿਸੇ ਤੋਂ ਗਲਤੀ ਹੋ ਜਾਂਦੀ, ਬੰਦਾ ਚੱਲ ਕਹਿਣਾ ਚੱਲ ਮੇਰੇ ਤੋਂ ਗਲਤੀ ਹੋ ਗਈ, ਠੀਕ ਹੈ। ਇਹ ਇਹੋ ਜਿਹੇ ਟਟਪੂੰਜੀ ਬੰਦੇ ਆ ਨਾ, ਕਿਸੇ ਵੀ ਹੱਦ ਤੱਕ ਗਿਰ ਸਕਦੇ ਆ, ਕਿਸੇ ਵੀ ਹੱਦ ਤੱਕ। ਨੀਚਤਾ ਨਾਲ ਤਾਂ ਨਾ ਮੈਂ ਕਿਹਾ ਇਹੋ ਜਿਹੇ ਮਹਾ ਨੀਚ ਬੰਦੇ ਹੋਣੇ ਨਹੀਂ ਚਾਹੀਦੇ, ਠੀਕ ਹੈ। ਜਿਹੜੀ ਆ ਗਾਂ ਨਾ ਵੀਰੇ, ਇਹ ਮੇਰੇ ਕਈ ਰਿਸ਼ਤੇ ਖਾ ਗਈ, ਠੀਕ ਹੈ। ਮੇਰੇ ਭੈਣ ਭਰਾਵਾਂ ਨੇ ਮੈਨੂੰ ਕਿਹਾ, ਦੋ ਕੁ ਮਹੀਨੇ ਹੋ ਗਏ ਉਹਨੂੰ ਬੁਲਾਉਣ ਬੁਲਾਉਣ ਹਟ ਗਏ, ਤੂੰ ਬੇਇੱਜ਼ਤੀ ਕਰਾਈ ਜਾਂਦਾ ਸਾਡੀ, ਨਾਲੇ ਤੇਰੀ ਹੁੰਦੀ ਐ, ਉਹਨੇ ਕਮੈਂਟ ਬਾਕਸ ਆਦੇ ਆਫ ਕਰ ਰੱਖਿਆ, ਰਿਸ਼ਤੇਦਾਰ ਤੇਰੀ ਵੀਡੀਓ ਦੇਂਦੇ ਆ, ਠੀਕ ਹੈ। ਮੈਂ ਕਿਹਾ ਵੀ ਮੈਂ ਕਿਹੜਾ ਬੁਰਾ ਕਰਿਆ, ਮੈਂ ਕਿਹੜਾ ਝੂਠ ਬੋਲਿਆ ਜੋ ਮੈਂ ਕਿਸੇ ਇਹਨਾਂ ਮਲੰਗਾਂ ਤੋਂ ਦਵਾਂ, ਠੀਕ ਹੈ। ਤੇ ਤੂੰ ਐ ਨਾ ਕਰ। ਤੇ ਹੌਲੀ ਹੌਲੀ ਮੇਰੇ ਨਾਲ ਥੋੜੀ ਗੱਲ ਕਰਨੀ ਘੱਟ ਕਰਤੀ। ਉਹਦਾ ਰੀਜ਼ਨ ਮੈਨੂੰ ਹੀ ਪਤਾ ਸੀਗਾ, ਠੀਕ ਹੈ। ਬਈ ਰਿਸ਼ਤੇਦਾਰ ਕਹੀ ਦਿੰਦੇ ਆ ਕਿ ਨਾ ਕਿਹਨਾਂ ਲਾਗ ਡਾਟ ਹੁੰਦੇ ਵੀ ਤੁਹਾਡੇ ਬੰਦੇ ਬੰਦੇ ਖਿਲਾਫ ਐ ਵੀਡੀਓ ਆ ਰਹੀ ਹੈ, ਵੀ ਉਹ ਕਰੇ ਸਾਡਾ ਸਾਡੇ ਤੇ ਇਹੋ ਜਿਹੇ ਪੱਠੇ ਪਾਉਂਦੇ ਆ ਤੇ ਸਾਡਾ ਸਾਫਾ ਲੈ ਗਿਆ ਚੱਕ ਕੇ ਜੀ ਹਾ ਬੂਹਾ ਫਲਾਣਾ ਹਨਾ। ਆਪਾਂ ਇਹੋ ਜਿਹਾ ਕੁਝ ਵੀ ਨਹੀਂ ਕਰਿਆ ਵੀਰੇ।
ਉਹ ਤਾਂ ਆਪਾਂ ਦੱਸ ਹੀ ਦਿੱਤਾ ਸੀ ਵੈਸੇ ਪਿਛਲੀ ਵੀਡੀਓ ਤਕਰੀਬਨ।
ਹੂੰ ਹੂੰ ਹੂੰ।
ਤੇ ਚਲੋ ਅੱਜ ਹੁਣ ਕਿ ਆਪਾਂ ਸਿਰਫ ਦੱਸਣ ਦੇ ਲਈ ਤੁਹਾਡੇ ਨਾਲ ਵੀਡੀਓ ਪਾਉਣ ਲੱਗੇ ਆ ਵੀ ਕਈ ਬੰਦੇ ਕਹਿੰਦੇ ਸੀ ਬਈ ਯਾਰ ਵੀ ਗਾਂ ਖਾਲੀ ਨਾ ਹੋਵੇ ਜਾਂ ਜੇ ਗਾਂ ਸੂੰਦੀ ਆ ਤਾਂ ਸਾਨੂੰ ਜ਼ਰੂਰ ਦੱਸਿਓ ਹਨਾ।
ਇੱਕ ਚੀਜ਼ ਹੋਰ, ਇਹਨਾਂ ਦੇ ਬੰਦਿਆਂ ਨੇ ਗੁਰਪ੍ਰੀਤ ਫੋਨ ਵੀ ਲਾਏ ਮੈਨੂੰ, ਇੱਕ ਦੋ ਨੇ ਫੋਨ ਲਾਇਆ, ਉਹ ਬੜਾ ਨਾ ਤੇਜ਼ ਜਿਹਾ ਬੰਦਾ ਲੱਗਿਆ ਇਹਨਾਂ ਵਰਗਾ ਠੱਗ ਟਾਈਪ। ਮੈਨੂੰ ਕਹਿੰਦਾ ਬਾਈ ਜੀ ਜਾਂ ਤਾਂ ਤੁਹਾਡੀ ਗਾਂ ਦੇ ਰਸੌਲੀਆਂ ਤੇ ਜਾਂ ਫਿਰ ਤੁਹਾਡੀ ਗਾਂ ਯਾਰ ਫਲ ਸਿੱਟ ਗਈ। ਕਹਿੰਦਾ ਉਹਦੇ ਕਹਿਣ ਦਾ ਮਤਲਬ ਹੈ ਕਿ ਇਹਨਾਂ ਦੀ ਗਾਂ ਫਲ ਫੁਲ ਸਿੱਟ ਗਈ ਤੇ ਇਹ ਐਵੇਂ ਹੀ। ਇੱਕ ਬੰਦਾ ਹੋਰ ਆ, ਪਤਾ ਨਹੀਂ ਫੈਨ, ਪਤਾ ਨਹੀਂ ਕੀ ਨਾਂ ਉਹਦਾ, ਕੀ ਨਾਂ ਸੀ ਉਹਦਾ,
ਪਤਾ ਨੀ ਕੀ ਡੇਅਰੀ ਫਾਰਮ।
ਫੀਨੇ ਡੇਅਰੀ ਫਾਰਮ।
ਆ ਫੀਨੇ ਡੈਰੀ ਫਾਰਮ, ਉਹ ਜੀ ਬੜਾ ਮਹਾਨ ਬੰਦਾ, ਕਿਆ ਬਾਤ ਆ ਬਾਈ ਤੇਰੇ ਅੱਗੇ ਮਹਾਨ ਬੰਦੇ ਨਾਲ ਯਾਰ ਵੀ ਸੋਚ ਤੇਰੀ ਵਾਹ ਕਮਾਲ ਆ ਯਾਰ, ਮਹਾਨ ਸੋਚ ਦਾ ਬੰਦਾ ਹੈ।
ਹੂੰ।
ਬੰਦਾ ਐ ਨਹੀਂ ਦੇਖ ਰਿਹਾ ਉਹਦਾ ਨੁਕਸਾਨ ਹੋਇਆ ਜਾਣ ਦੀ ਗਾਂ ਨਹੀਂ ਸਾਢੇ ਚਾਰ ਮਹੀਨੇ ਸੂਈ, ਬੰਦਾ ਕਹਿ ਰਿਹਾ ਜੀ ਜੈ ਸਿੰਘ ਮਹਿਰੋਂ ਦਾ ਨਾਂ ਲੈ ਕੇ ਨਾ ਚੈਨਲ ਚਲਾ ਗਏ। ਉਹ ਗੱਲ ਸੁਣ ਭਰਾਵਾ, ਫਿਰ ਤੇਰੇ ਕੋਲ ਟੁੱਚਿਆ ਬੰਦਿਆ, ਮੇਰੀਆਂ ਖੁਦ ਦੀਆਂ ਬਣਾਈਆਂ ਵੀਡੀਓ ਨਾ, ਖੁਦ ਦੀਆਂ ਡਾਇਰੈਕਟ ਕਰੀਆਂ, ਖੁਦ ਦੀਆਂ ਬਣਾਈਆਂ, ਖੁਦ ਦੀਆਂ ਲਿਖੀਆਂ, ਮਿਲੀਅਨ ਪਾਰ ਕਰ ਗਈਆਂ ਭਰਾਵਾ। ਮੈਂ ਤਾਂ ਉਹ ਚੈਨਲ ਨੂੰ ਕਦੇ ਧਿਆਨ ਨਹੀਂ ਦਿੱਤਾ, ਨਾ ਮੈਂ ਪਾਇਆ। ਮੈਂ ਤਾਂ ਹੁਣ ਮਾੜੀ ਮੋਟੀ ਚੀਜ਼ ਕੋਈ ਪਾ ਦੇਣਾ ਹੁੰਦਾ, ਠੀਕ ਹੈ। ਤੇ ਬਾਕੀ ਇਸ ਲਾਈਨ 'ਚ ਮੈਨੂੰ ਛੇ ਸਾਲ ਹੋ ਗਏ, ਕੋਈ ਅੱਜ ਦਾ ਨਹੀਂ ਹੈਗਾ ਮੈਂ ਵੀ ਉਹ ਚੈਨਲ ਚਲਾ ਗਿਆ। ਜੈ ਸਿੰਘ ਵੇਖੋ ਕਿੱਡਾ ਵੱਡਾ ਵੀ ਮਹਾਨ ਯੋਧਾ, ਮਹਾਨ ਕੰਮ ਕਰਦਾ, ਮਾਰਨੀਆਂ ਠੱਗੀਆਂ, ਮਾਰਨੇ ਗੱਪ ਹਨਾ। ਇੱਕ ਜਿਹਦੀ ਹੋਰ ਚੱਲਦੀ ਹੁੰਦੀ ਆ, ਬਾਈ ਜੀ ਮੇਰੀ ਗਾਂ ਨਾ ਚੌਵੀ ਲੀਟਰ ਵਾਲੀ ਆ ਤੇ ਮੈਂ ਸਤਾਰਾਂ ਲੀਟਰ ਕਹਿ ਕੇ ਦੇਊਂਗਾ। ਬਾਈ ਐਡਾ ਮਹਾਨ ਨਹੀਂ ਹੈਗਾ ਤੂੰ, ਠੀਕ ਹੈ। ਆਪਦਾ ਆਪਦੇ ਕੋਲ ਹੀ ਰੱਖਿਆ ਕਰੋ, ਠੀਕ ਹੈ। ਹੋ ਸਕਦਾ ਦੋ ਚਾਰ ਤੋਂ ਬੰਦੇ ਉਹ ਜੇ ਖੜੇ ਕਰ ਲਏ ਜਾਂ ਅਸੀਂ ਆਏ ਸੀ ਇਹ ਸੀ।
ਸਤਾਰਾਂ ਵਾਲੀ ਦਾ ਚੌਵੀ ਕਹਿ ਕੇ ਤਾਂ ਭਾਵੇਂ ਦੇ ਦੇਣ, ਚੌਵੀ ਵਾਲੇ ਦਾ ਸਤਾਰਾਂ ਕਿਹਨੇ ਕਹਿਣਾ ਇਹਨਾਂ ਨੇ।
ਹੂੰ ਅੱਜ ਮੈਂ ਗੱਲ ਨਾ ਪੂਰੀ ਕਲੀਅਰ ਕਰੂੰਗਾ, ਕਿਉਂਕਿ ਕਈ ਬੰਦਿਆਂ ਨੇ ਵੀਡੀਓ ਦੇਖੀ ਹੈ ਤੇ ਕਈ ਬੰਦਿਆਂ ਨੇ ਨਹੀਂ ਦੇਖੀ। ਠੀਕ ਹੈ ਜੀ। ਆਪਾਂ ਇਹ ਗਾਂ ਪੰਦਰਾਂ ਸਤੰਬਰ ਨੂੰ ਲੈ ਕੇ ਆਏ ਸੀ ਬਾਈ ਜੀ। ਉਹਨਾਂ ਨੇ ਕਿਹਾ ਸੀ ਸਾਢੇ ਸੱਤ ਮਹੀਨੇ ਦੀ ਗੱਭ,
ਹੂੰ
ਤੇ ਨਹੀਂ ਆਪਾਂ ਨੂੰ ਸਾਢੇ ਸੱਤ ਮਹੀਨੇ ਕਿਹਾ ਸੀ, ਬਾਅਦ ਗੱਪ ਮਾਰ ਕੇ ਸਾਢੇ ਛੇ ਕਹਿ ਗਏ।
ਉਹਨਾਂ
ਠੀਕ ਹੈ ਜੀ। ਆਪਾਂ ਨੂੰ ਕਿਹਾ ਸੀ ਸਾਢੇ ਸੱਤ ਮਹੀਨੇ ਦੀ ਗੱਭ ਉਹਨਾਂ ਨੇ ਗਾਂ, ਤੇ ਵੀਡੀਓ ਵਿੱਚ ਵੀ Himmat tv ਵੀਡੀਓ ਵਿੱਚ ਸਾਢੇ ਸੱਤ ਮਹੀਨੇ ਦੀ ਗੱਭ ਆਖਿਆ। ਠੀਕ ਹੈ ਜੀ। ਇਸ ਗਾਂ ਨੇ ਇੱਕ ਨਵੰਬਰ ਨੂੰ ਸੂਣਾ ਸੀ ਉਹਨਾਂ ਮੁਤਾਬਕ।
ਹੂੰ
ਫਿਰ ਉਹਨੇ ਨਵਾਂ ਝੂਠਾ ਇੱਕ ਨਾ, ਫਿਰ ਠੱਗ ਸਾਰੇ ਇਕੱਠੇ ਹੋ ਗਏ ਬਾਈ ਜੀ। ਜੋ ਠੱਗ ਇਕੱਠੇ ਹੋ ਗਏ, ਫਿਰ ਠੱਗਾਂ ਨਾਲ ਫਿਰ ਤੁਹਾਨੂੰ ਪਤਾ ਹੀ ਸਿਸਟਮ ਕੀ ਹੁੰਦਾ ਨਾ। ਫਿਰ ਠੱਗਾਂ ਨੇ ਆਖਿਆ ਵੀ ਐਡੀਆਂ ਨਹੀਂ ਸੀ ਉਹਨਾਂ ਨੂੰ, ਕਿਉਂਕਿ ਉਹਨੇ ਠੱਗੀ ਮਾਰਨੀ ਆ। ਠੱਗਾਂ ਠੱਗ ਕਹਿੰਦੇ ਜੀ ਅਸੀਂ ਤਾਂ ਸਾਢੇ ਛੇ ਮਹੀਨੇ ਗੱਭ ਕਹੀ ਆ, ਡਾਕਟਰਾ ਤੇਰੀ ਵੀਡੀਓ ਅੱਜ ਅਟੈਕ ਕਰਕੇ ਜ਼ਰੂਰ ਪਾਉਂਗਾ, ਪਹਿਲਾਂ ਪਾਈ ਨਹੀਂ ਸੀ। ਠੀਕ ਹੈ। ਡਾਕਟਰ ਕਹਿੰਦਾ ਮੈਂ ਸਾਢੇ ਛੇ ਮਹੀਨੇ ਦੀ ਗੱਭ ਆਖੀ ਆ। ਬਾਈ ਜੇ ਡਾਕਟਰ ਦੀ ਗੱਲ ਵੀ ਸੱਚ ਮੰਨਗੇ ਨਾ, ਇਹਨਾਂ ਠੱਗਾਂ ਨੂੰ ਸੱਚ ਮੰਨ ਲਓ ਯਾਰ, ਮੈਨੂੰ ਨਾ ਮੰਨੋ ਵੀ ਮੈਂ ਜਮਾਂ ਝੂਠਾ। ਠੀਕ ਹੈ। ਇਹਨਾਂ ਠੱਗਾਂ ਨੂੰ ਸੱਚ ਮੰਨ ਲਓ, ਇਹਨਾਂ ਮੁਤਾਬਕ ਵੀ ਗਾਂ ਗਿਆਰਾਂ ਮਹੀਨੇ ਇੱਕ ਦਿਨ ਤੋਂ ਸੂਈ ਆ। ਅੱਜ ਇੱਕ ਫਰਵਰੀ ਆ, ਅੱਜ ਸੂਈ ਆ ਗਾਂ। ਠੀਕ ਹੈ ਜੀ। ਜਿਹੜੇ ਕਿ ਪੰਦਰਾਂ ਸਤੰਬਰ ਨੂੰ ਕਹਿੰਦੇ ਸਾਢੇ ਸਾਢੇ ਛੇ ਮਹੀਨੇ ਗੱਭ, ਉਹਨਾਂ ਦੀ ਗੱਲ ਮੰਨ ਕੇ ਚੱਲਦੇ ਆ। ਤੇ ਮੇਰੇ ਮੁਤਾਬਕ ਸਾਲ ਤੋਂ ਬਾਅਦ ਸੂਈ ਆ ਗਾਂ ਇਹ। ਐਡੀਆਂ ਵੱਡੀਆਂ ਠੱਗੀਆਂ ਯਾਰ ਕਿੱਥੇ ਦੇਣਾ ਦਿਓਗੇ ਤੁਸੀਂ, ਹੈਂ? ਫਿਰ ਤੁਸੀਂ ਕੋਲੋਂ ਬਣਾ ਬਣਾ ਗੱਲਾਂ ਕਰਦੇ ਆ, ਪਿੱਛੇ ਦੋ ਟਰੈਕਟਰ ਖੜੇ ਕਰ ਲਏ, ਮੱਝਾਂ ਖੜੀਆਂ ਕਰ ਲਈਆਂ, ਸਾਰੇ ਤੁਹਾਡਾ ਘਰ ਵੀ ਹੈ ਨਹੀਂ ਉਹ, ਇਹਨਾਂ ਦਾ ਘਰ ਕੋਈ ਹੈ ਨਹੀਂ ਭਾਈ ਇਹਨਾਂ ਦਾ ਮਲੰਗਾਂ ਦਾ ਉਹ। ਠੀਕ ਹੈ। ਖਾਸ ਕਰ ਜੈ ਸਿੰਘ ਮੇਰਾ ਤਾਂ ਦੂਜੇ ਨੂੰ ਪਤਾ ਨਹੀਂ ਹਰੀ ਜਾਲ ਉਹ ਜਿਹੜਾ ਬਾਹਲਾ ਐਂ ਜੇ ਕਰਦਾ। ਇੱਕ ਬੰਦਾ ਨਾ ਇਹਨਾਂ ਦਾ ਹੀ ਉਹ ਉਹ ਬਾਕੀ ਦਾ ਸਾਰੇ ਬਹੁਤ ਕਮੈਂਟ ਆਏ, ਵਧੀਆ ਕਮੈਂਟ ਆਏ। ਠੀਕ ਹੈ, ਆਪਾਂ ਨੂੰ ਕਿਹੜਾ ਆਪਾਂ ਨੂੰ ਕੋਈ ਮਾੜਾ ਆਖੂਗਾ, ਆਪਾਂ ਮਾੜੇ ਹੋਵਾਂਗੇ ਤਾਂ ਹੀ ਆਖੂਗਾ ਨਾ, ਇਹਨਾਂ ਨੂੰ ਸਾਰੇ ਕਹੀ ਜਾਂਦੇ ਆ। ਠੀਕ ਹੈ। ਇੱਕ ਬੰਦਾ ਕਮੈਂਟ ਇਹਨਾਂ ਦਾ ਕਰੀ ਜਾਂਦਾ, ਮੈਂ ਜਾਣਦਾ ਉਹਨੂੰ, ਕਹਿੰਦਾ ਜੀ ਪੰਦਰਾਂ ਵੀਡੀਓ ਪਾਤੀਆਂ, ਪੰਦਰਾਂ ਹਜ਼ਾਰ ਦੀ ਗਾਂ, ਬਾਈ ਆਪਾਂ ਨੂੰ ਵੀਹ ਹਜ਼ਾਰ ਦੀ ਘਰੇ ਪਈ ਸੀ, ਤੇ ਉਹ ਪੈਸੇ ਨੂੰ ਵੀ ਛੱਡੋ ਯਾਰ, ਤੈਨੂੰ ਕਾਹ ਚੀਜ਼ ਦੀਆਂ ਮਿਰਚਾਂ ਲੱਗੀਆਂ?
ਹੂੰ
ਸਾਨੂੰ ਉਹ ਕੁੱਤੇ ਬੰਦੇ ਗਾਲਾਂ ਕੱਢੀ ਜਾਂਦੇ ਆ। ਠੀਕ ਹੈ, ਝੂਠ ਬੋਲਦੇ ਆ। ਉਹਨਾਂ ਨੂੰ ਕਮੈਂਟ ਕਰਿਆ ਤੂੰ ਕੋਈ? ਪਰ ਉਹਨਾਂ ਕਮੈਂਟ ਦੀ ਲੋੜ ਤਾਂ ਬੰਦ ਕਰ ਰੱਖਿਆ, ਉਹਨੂੰ ਫੋਨ ਫਾਨ ਲਾ ਕੇ ਆਂਦਾ। ਜਿਹੜੇ ਬੰਦੇ ਆ ਨਾ ਠੱਗ ਨਾਲ ਦੇ, ਉਹੀ ਕਮੈਂਟ ਕਰਦੇ ਆ, ਸਮਝਦਾ?
ਹੂੰ
ਫਿਰ Himmat tv ਵਾਲਾ ਅਖੇ ਜੀ ਮੈਂ ਪੱਠੇ ਨਹੀਂ ਪਾਉਣੇ। ਬਾਈ ਅਸੀਂ ਤਾਂ ਕਿਹਾ ਵੀ ਸਾਡੀ ਗਾਂ ਕਮਜ਼ੋਰ ਆ, ਤੂੰ ਤਾਂ ਹੋਰ ਹੀ ਫੀਲ ਚੱਕੀ ਫਿਰਦਾ। ਅਸੀਂ ਕਿੱਦਣ ਕਹਤਾ ਹਰੇਕ ਕੋਈ ਜਾਵੜੂ ਬਾਈ, ਫਿਰ ਮੈਂ ਕਿਹੜਾ ਪੱਠੇ ਪਾਉਣੇ ਆ, ਪੱਠੇ ਪਾਉਣੇ ਆ ਪਾ, ਨਹੀਂ ਪਾਉਣੇ ਨਾ ਪਾ। ਬਾਕੀ ਠੱਗ ਵਾਲੇ ਪੱਠੇ ਪਾਉਂਦੇ ਵੀ ਨਹੀਂ ਹੁੰਦੇਗੇ। ਉਹਨਾਂ ਦਾ ਲਿਆਂਦਾ ਪਸ਼ੂ, ਚੰਗਾ ਮਾਲ ਸਾਲ ਸਿੱਟਿਆ ਤੇ ਗਾਂ ਟਪਾਇਆ। ਠੀਕ ਹੈ। ਤੈਨੂੰ ਨੀ, ਤੂੰ ਤਾਂ ਤੂੰ ਤਾਂ ਫੀਲ ਨਾ ਹੀ ਲਿਆ ਕਰ, ਪੱਠੇ ਨਹੀਂ ਪਾਉਣੇ, ਤੈਨੂੰ ਕੌਣ ਕਹਿੰਦਾ? ਜੇ ਅਸੀਂ ਕਿਹਾ ਹੋਵੇ ਭਾਈ ਸਾਡੀ ਗਾਂ ਆ ਕੇ ਕਮਜ਼ੋਰ ਹੋ ਗਈ, ਸਾਡੀ ਗਾਂ ਦੁੱਧ ਘਟ ਗਈ, ਫੇਰ ਤੁਸੀਂ ਪਹਿਲੇ ਸੂਏ ਗਾਂ ਆਖੋ ਬਾਰਾਂ ਲੀਟਰ ਦੁੱਧ ਸੀਗਾ, ਇਹ ਮਾਸੀ ਸੂਈ ਪਹਿਲੇ ਸੂਏ ਆ ਇਹ। ਠੀਕ ਹੈ। ਐਡੇ ਐਡੇ ਝੂਠ ਤੁਹਾਡੇ ਯਾਰ। ਹੁਣ ਗੱਲ ਕਰਨ ਲੱਗਿਆ ਬਈ ਡਾਲੇ ਵਾਲੇ ਡਾਕਟਰ ਦੀ।
ਕਹਿੰਦੇ ਜਦੋਂ ਚੋਰਾਂ ਨਾਲ ਕੁੱਤੀ ਰਲ ਜੇ ਨਾ, ਤੇ ਫੇਰ ਤੁਹਾਨੂੰ ਪਤਾ ਹੀ ਵੀ ਹੁੰਦਾ ਕੀ ਆ। ਚੋਰ ਏ ਤੇ ਕੁੱਤੀ ਕੌਣ? ਕੁੱਤੀ ਉਹ ਡਾਕਟਰ ਡਾਲੇ ਵਾਲਾ, ਠੀਕ ਹੈ। ਉਹ ਜਦੋਂ ਜੈ ਸਿੰਘ ਨੇ ਪੰਪ ਦਿੱਤਾ ਨਾ ਕਿ ਸਾਡਾ ਡਾਲੇ ਵਾਲਾ ਆਹ ਡਾਕਟਰ ਸਾਹਿਬ ਇਹੋ ਜਿਹੀ ਲਾਇਸੈਂਸੀ ਫਾਰਮਾਂ ਤੇ ਕੰਮ ਕਰਦਾ ਰਿਹਾ, ਫਿਰ ਕਹਿੰਦਾ ਨਾ ਪੰਜਾਬੀ ਕਹਾਵਤ ਮੁਤਾਬਕ ਉਹਦਾ ਲੀਂਡ ਫੁੱਲ ਗਿਆ। ਉਹ ਫਿਰ ਚੱਲ ਪਿਆ ਫਿਰ ਗੱਪ ਸ਼ੱਪ ਕਰਨੇ ਸ਼ੁਰੂ ਵੀ ਮੈਂ ਜੀ ਗਾਂ ਸਾਢੇ ਛੇ ਮਹੀਨੇ ਦੀ ਗੱਭਣ ਕਹੀ ਸੀ, ਉਹ ਬੰਦਾ ਝੂਠ ਬੋਲਦਾ। ਡਾਕਟਰ ਸਾਹਿਬ, ਉਹ ਭਰਾਵਾ ਛੱਡ ਦੇ ਇਹ ਕੰਮ, ਠੀਕ ਹੈ, ਤੇਰੀ ਅਜੇ ਉਮਰ ਕੁਛ ਨਹੀਂ ਹੋਈ, ਠੀਕ ਹੈ। ਸਾਢੇ ਛੇ ਮਹੀਨੇ ਦੀ ਗੱਭਣ ਮੁਤਾਬਕ ਨਾ ਡਾਕਟਰ ਹੋਰ ਵੀ ਸੌਂਦੇ, ਡਾਕਟਰ ਤੁਸੀਂ ਵੀ ਕਮੈਂਟ ਕਰ ਦਿਓ ਬਾਈ, ਪੰਜਾਬ 'ਚ ਰਹਿੰਦੇ ਹੋ ਤੁਸੀਂ ਵੀ, ਉਹ ਡਾਕਟਰ, ਠੀਕ ਹੈ। ਇਹਨੇ ਸਾਢੇ ਛੇ ਮਹੀਨੇ ਦੀ ਗੱਭਣ ਕਹੀ ਸੀ, ਚਲੋ ਇਹਦੀ ਗੱਲ ਮੰਨ ਲੈਂਦੇ ਆ, ਪੰਦਰਾਂ ਸਤੰਬਰ ਨੂੰ, ਅੱਜ ਇੱਕ ਫਰਵਰੀ ਨੂੰ ਸੂਈ ਆ। ਇਹਦੇ ਮੁਤਾਬਕ ਨਾ ਗਿਆਰਾਂ ਮਹੀਨੇ ਇੱਕ ਦਿਨ ਤੋਂ ਗਾਂ ਸੂਈ ਆ ਇਹ ਡਾਕਟਰ ਮੁਤਾਬਕ। ਡਾਕਟਰ ਹੁਣ ਨਾ ਲੋਕਾਂ ਮੂਹਰੇ ਜੇ ਤੈਨੂੰ ਸੰਗ ਸ਼ਰਮ ਹੈਗੀ ਆ ਮਾੜੀ ਮੋਟੀ, ਤੈਨੂੰ ਪੱਗ ਦੀ ਲਾਜ ਹੈਗੀ ਆ ਮਾੜੀ ਮੋਟੀ, ਹੈਂ ਹੈਗਾ ਤੂੰ ਕਿਸੇ ਖਾਨਦਾਨ ਦਾ, ਤਾਂ ਵੀਡੀਓ ਪਾ ਕੇ ਦੱਸ ਦੀ, ਦੱਸ ਦੀ ਵੀਡੀਓ ਪਾ ਕੇ ਵੀ ਤੂੰ ਜਾਂ ਤਾਂ ਤੂੰ ਕਹਿੰਦੀ ਮੈਂ ਕੰਮ ਨਹੀਂ ਜਾਣਦਾ, ਤੇ ਜਾਂ ਕਹਿੰਦੀ ਇਹਨਾਂ ਠੱਗਾਂ ਨੇ ਤੇਰੇ ਤੋਂ ਝੂਠ ਬੁਲਵਾਇਆ, ਠੀਕ ਹੈ। ਇਹ ਤੇਰੇ ਤੇਰਾ ਚਿਹਰਾ ਤਾਂ ਜਮਾਂ ਸਾਹਮਣੇ ਆ ਗਿਆ। ਤੈਨੂੰ ਉਦੋਂ ਹੀ ਕਿਹਾ ਸੀ, ਯਾਦ ਨਾ, ਉੱਥੇ ਖੜ ਕੇ ਬਾਅਦ ਸਹੁੰ ਪਾਈ ਸੀ, ਮੈਂ ਤੈਨੂੰ ਕਿਹਾ ਸੀ ਡਾਕਟਰ ਆਪਦਾ ਮੂੰਹ ਦੇਖੀ, ਤੈਨੂੰ ਚਿਹਰਾ ਤੇਰਾ ਦੱਸੂ ਆਜੂ ਤੂੰ ਸੱਚ ਬੋਲਿਆ ਕਿ ਝੂਠ ਬੋਲਿਆ। ਤੂੰ ਪਤੰਦਰਾ ਮੈਂ ਤੇਰੇ ਤੇ ਯਕੀਨ ਕਰਿਆ, ਡਾਕਟਰਾਂ ਤੇ ਬੰਦਾ ਯਕੀਨ ਨਹੀਂ ਕਰੂਗਾ ਵੀਰੇ, ਕਰੂਗੀ ਤੇ ਮੈਂ ਪਤੰਦਰਾ ਤੇਰੇ ਤੇ ਯਕੀਨ ਕਰਕੇ ਪਸ਼ੂ ਲਿਆ। ਤੂੰ ਇਹਨੂੰ ਮਹਿਰੋਂ ਨੂੰ ਕਹਿ ਦਿੰਦਾ ਵੀ ਬਾਈ ਤੇਰੀ ਗਾਂ ਯਾਰ ਘੱਟ ਆ, ਚਾਰ ਉਹ ਸਾਢੇ ਚਾਰ ਮਹੀਨੇ ਗੱਭ ਦਿੱਤੀ ਉਹਨਾਂ ਮੈਨੂੰ, ਕਹਿੰਦਾ ਸਾਢੇ ਚਾਰ ਮਹੀਨੇ ਦੀ ਗੱਭ ਆ, ਜੈ ਯਾਰ ਬੰਦੇ ਨਾਲ ਠੱਗੀ ਨਾ ਮਾਰ। ਤੂੰ ਪਤੰਦਰਾ ਉਲਟਾ ਮੈਨੂੰ ਥੁੱਕ ਲਾ ਕੇ ਚਾਰ ਸੌ ਰੁਪਇਆ ਮੇਰੇ ਤੋਂ ਲੈ ਕੇ ਮੇਰੀ ਵੀਡੀਓ ਮੇਰੇ ਖਿਲਾਫ ਵੀਡੀਓ ਪਾ ਗਿਆ ਉੱਥੇ। ਹੁਣ ਸੱਚਾ ਹੋ ਗਿਆ ਤੂੰ, ਹੁਣ ਸੱਚਾ ਹੋ ਗਿਆ। ਤੇਰਾ ਪਿੰਡ ਸੁਣਦਾ ਹੋਊ, ਇਹ ਠੱਗ ਸੁਣਦੇ ਹੋਣਗੇ, ਹੋਰ ਠੱਗਾਂ ਕਮੈਂਟ ਕਮੈਂਟਾਂ ਠੱਗ ਸੁਣਦੇ ਹੋਣਗੇ। ਹੁਣ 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 ਦੱਸ, ਹੁਣ ਚੋਰਾ ਸੱਚਾ ਹੋ ਗਿਆ ਤੂੰ, ਕਰਤਾ ਸੱਚਾ ਰੱਬ ਨੇ ਤੈਨੂੰ। ਆਹ ਦੇਖ, ਆਹ ਖੜੀ ਬੱਚੀ ਅੱਜ ਹੀ ਸੂਈ ਆ, ਸੱਚਾ ਹੋ ਗਿਆ। ਪਰਮਾਤਮਾ ਨੂੰ ਉਦੋਂ ਉੱਥੇ ਨਾ ਬਾਜ ਖੜ ਕੇ ਰੱਬ ਆਹ ਗੁਰਦੁਆਰਾ ਸਾਡੇ ਨਾਲ ਆ, ਗੁਰਦੁਆਰਾ ਸਾਹਿਬ ਨੇ ਹੱਥ ਕਰਕੇ ਸਹੁੰ ਪਾ ਕੇ ਕਿਹਾ ਸੀ ਬਾਈ ਮੈਂ ਜੋ ਬੋਲੂੰਗਾ ਸੱਚ ਬੋਲੂੰਗਾ। ਪਰਮਾਤਮਾ ਨੇ ਸਾਥ ਦਿੱਤਾ ਵੀਰੇ। ਜੇ ਸੱਚ ਬੋਲਣਾ ਪੈ ਜੇ ਨਾ, ਭਾਵੇਂ ਮਰਨਾ ਪੈ ਜੇ ਵੀਰੇ, ਡਰਿਆ ਨਾ ਕਰੋ, ਠੀਕ ਹੈ। ਇਹ ਦੁਨੀਆ, ਇਹ ਠੱਗ ਤਾਂ ਹੀ ਲੋਟ ਆਉਣਗੇ, ਠੀਕ ਹੈ। ਠੱਗ ਇਕੱਠੇ ਹੋਣ ਲੱਗੇ ਮਿੰਟ ਲਾਉਂਦੇ ਆ, ਤੇ ਆਪਾਂ ਨੇ ਚੰਗੇ ਬੰਦੇ ਆ, ਆਪਾਂ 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 ਗਰੇਜ ਕਰਦੇ ਆ ਫਲਾਣੇ ਦੇ ਪਈ ਆ, ਕੋਈ ਗੱਲ ਨਹੀਂ, ਫੇਰ ਕੀ ਆ ਜੋ, ਠੀਕ ਹੈ। ਚੋਰਾਂ ਨਾਲ ਠੱਗ ਸੌ ਗੁਣਾ ਜਿਹੜਾ ਖਤਰਨਾਕ ਹੁੰਦੇ ਆ। ਚੋਰ ਚੀਜ਼ ਚੱਕ ਕੇ ਲੁਕ ਜੂ, ਉਹਦਾ ਪਤਾ ਹੀ ਲੱਗਦਾ, ਤੇ ਠੱਗ ਤੁਹਾਡੇ ਸ਼ਰੇਆਮ ਜੇਬਾਂ ਜੇਬਾਂ ਖਾਲੀ ਕਰਦੇ ਆ, ਸ਼ਰੇਆਮ ਠੱਗੀਆਂ ਮਾਰਦੇ ਆ। ਠੱਗ ਸਭ ਤੋਂ ਖਤਰਨਾਕ ਹੁੰਦੇ ਆ।
ਦੇਖੋ ਬਾਈ, ਮੇਰੀ ਤਾਂ ਸਾਰੇ ਭਰਾਵਾਂ ਨੂੰ ਇਹੋ ਹੀ ਰਾਏ ਆ। ਪਹਿਲੀ ਗੱਲ ਤਾਂ ਜਦੋਂ ਇਹਨਾਂ ਠੱਗਾਂ ਤੋਂ ਬਚੇ ਰਹੋ।
ਹੂੰ
ਜੇ ਕਿਸੇ ਨੇ ਪਸ਼ੂ ਲੈਣਾ ਕਿਸੇ ਦੇ ਘਰੋਂ ਲੈ ਲਓ, ਦੋ ਟਾਈਮ ਚੋ ਕੇ ਯਕੀਨ ਕਰਕੇ ਲਓ, ਪਰ ਇਹ ਠੱਗ ਟੋਲੇ ਤੋਂ ਬਚੋ। ਦੂਜੀ ਗੱਲ, ਜਦੋਂ ਕਿਸੇ ਨੇ ਪਸ਼ੂ ਚੈੱਕ ਕਰਾਉਣਾ, ਇਹਨਾਂ ਠੱਗਾਂ ਤੇ ਨਾ ਯਕੀਨ ਕਰੋ ਬਾਈ, ਆਪਦਾ ਡਾਕਟਰ ਆਪ ਲੈ ਕੇ ਜਾਇਆ ਕਰੋ। ਖੁਦ ਆਪਦੇ ਪਿੰਡ ਦਾ ਡਾਕਟਰ, ਚਾਹੇ ਦੋ ਸੌ ਰੁਪਿਆ ਵੱਧ ਪੇ ਕਰਨਾ ਪੈ ਜੇ ਕਰ ਦਿਓ, ਕੋਈ ਗੱਲ ਨਹੀਂ। ਪਰ ਜਦੋਂ ਇਹਨਾਂ ਦੇ ਆਪਾਂ ਇੱਕ ਵਾਰੀ ਡਿੱਕੇ ਆਏ ਨੇ ਨਾ, ਇਹ ਬੰਦੇ ਦਾ ਦਿਮਾਗ ਤੱਕ ਹੀ ਪਲਟਦੇ ਆ, ਉੱਥੋਂ ਤੱਕ ਆਉਣ ਹੀ ਨਹੀਂ ਦਿੰਦੇ ਬੰਦੇ ਨੂੰ।
ਤੀਜੀ ਗੱਲ, ਜਿੱਦੇ ਬਾਈ ਗਾਂ ਲੈ ਕੇ ਆਇਆ ਨਾ, ਇਹ ਮੈਨੂੰ ਨਾ ਸਾਢੇ ਸੱਤ ਮਹੀਨਿਆਂ ਦੀ ਗੱਭ ਆ। ਮੈਂ ਇਹਨੂੰ ਉਹਦੇ ਕਿਹਾ ਸੀ, ਮੈਂ ਕਿਹਾ ਬਾਈ ਮੈਨੂੰ ਤਾਂ ਤਿੰਨ ਚਾਰ ਕੁ ਮਹੀਨਿਆਂ ਦੀ ਗੱਭਣ ਲੱਗਦੀ ਆ। ਇਹ ਕਹਿੰਦਾ ਨਹੀਂ ਬਾਈ, ਮੈਂ ਡਾਲੇ ਵਾਲਾ ਡਾਕਟਰ ਆ ਕੋਈ ਉੱਥੇ, ਉਹ ਤੋਂ ਚੈੱਕ ਕਰਾ ਕੇ ਲਿਆਇਆ। ਉਹ ਸਾਢੇ ਸੱਤ ਮਹੀਨਿਆਂ ਦੀ ਇਹਦਾ ਗੱਭਣ ਆ, ਪਰ ਉਹੀ ਗੱਲ ਨਿਕਲੀ ਗਾਂ ਉਹਦੇ ਚਾਰ ਸਾਢੇ ਚਾਰ ਮਹੀਨੇ ਦੀ ਬਾਅਦ ਤੋਂ ਗੱਭਣ ਇਹਨੂੰ ਮੈਂ ਕਿਹਾ ਸੀ ਤੇ ਉਹੀ ਗੱਲ ਨਿਕਲੀ ਆ। ਤੇ ਅੱਜ ਤੁਸੀਂ ਦੇਖ ਲਓ, ਉਸ ਦਿਨ ਤੋਂ ਲੈ ਕੇ ਅੱਜ ਗਿਆਰਾਂ ਮਹੀਨੇ ਤੋਂ ਪਲੱਸ ਗਾਂ ਸੂਈ ਆ, ਤੇ ਆਮ ਗਾਂ ਜਿਹੜੀ ਇਹ ਨੌਂ ਮਹੀਨੇ ਬਾਅਦ ਤੋਂ ਨੌਂ ਦਸ ਬਾਰਾਂ ਦਿਨਾਂ ਤੋਂ ਸੂ ਪੈਂਦੀ ਆ।
ਮੈਂ ਤੁਹਾਨੂੰ ਦੱਸਦਾ ਢਿੱਲੋਂ ਬਾਈ, ਉਹਨਾਂ ਨੇ ਗੱਪ ਮਾਰਤਾ, ਕੋਈ ਗੱਲ ਨਹੀਂ, ਉਹਨਾਂ ਹਿਸਾਬ ਨਾਲ ਗਿਆਰਾਂ ਮਹੀਨੇ ਤੋਂ ਉੱਪਰ ਟਾਈਮ ਲੈ ਗਈ, ਠੀਕ ਹੈ।
ਹੂੰ
ਤੇ ਇੱਕ ਭਾਈ ਸਾਹਿਬ ਜਿਹੜਾ ਉਹ ਹਰੀ ਸ਼ਰਟ ਵਾਲਾ ਬਾਈ, ਤੈਨੂੰ ਵੀ ਹੁਣ ਬੇਨਤੀ ਆ, ਬੇਨਤੀ ਕਰੂੰਗਾ ਬਾਈ ਹਨਾ, ਹੁਣ ਤਾਂ ਲੋੜ ਹੀ ਨਹੀਂ ਪੈਂਦੀ ਹਨਾ, ਪ੍ਰਮਾਤਮਾ ਦਿੰਦਾ ਸਾਥ ਬੰਦੇ ਦਾ। ਤੂੰ ਬਾਈ ਕਿਹਾ ਸੀ ਕੱਛਾ ਪਾ ਕੇ ਠੱਗੀਆਂ ਮਾਰਦਾ ਹਨਾ, ਵੀ ਇਹ ਦੁੱਕੀ ਦੇ ਬੰਦੇ ਆ ਫਲਾਣਾ। ਹੁਣ ਵੀਰੇ ਤੂੰ ਖੁਦ ਹੀ ਦੱਸ ਦੇ ਵੀ ਦੁੱਕੀ ਦਾ ਹੈ ਕੌਣ, ਖੁਦ ਦੱਸ ਦੇ ਦੁੱਕੀ ਦਾ ਹੈ ਕੌਣ। ਉਧਰ ਹੱਥ ਐਂ ਕਰਦਾ ਸੀਗਾ। ਇਹ ਠੱਗੀਆਂ ਮਾਰਨਾ ਤੁਹਾਡਾ ਕੰਮ ਹੈ, ਸਾਡਾ ਨਹੀਂ ਹੈਗਾ, ਸਮਝ ਗਿਆ? ਸਾਨੂੰ ਇੱਕ ਚੀਜ਼ ਆਪਣੇ ਮਾਂ ਪਿਓ ਨੇ ਸਿਖਾਈ ਹੈ ਸ਼ੁਰੂ ਤੋਂ ਵੀ ਪੁੱਤ ਮੂੰਹ ਅਸਮਾਨ ਨਹੀਂ ਚੱਕ ਕੇ ਥੁੱਕੋਗੇ ਨਾ, ਅਸਮਾਨ ਨਹੀਂ ਗੰਦਾ ਹੋਣਾ, ਤੁਹਾਡਾ ਮੂੰਹ ਗੰਦਾ ਹੋਣਾ। ਤੇ ਅਸੀਂ ਕਦੇ ਮੂੰਹ ਗੰਦਾ ਕਰਨਾ ਸਿੱਖਿਆ ਨਹੀਂ। ਗੱਲ ਤੇ ਸਾਡੇ ਤੋਂ ਹੋ ਜਾਂਦੀਆਂ, ਪਰ ਅਸੀਂ ਪਰ ਅਸੀਂ ਸੌਰੀ ਫੀਲ ਕਰ ਲੈਣੇ ਉਹਨਾਂ ਚੱਲ ਕਈ ਵਾਰ, ਪਰ ਜਿੰਨੀਆਂ ਹੋਈਆਂ ਅਣਜਾਣੇ ਚ ਹੋਈਆਂ ਹੋਣਗੀਆਂ, ਜਾਣ ਬੁੱਝ ਕੇ ਕੋਈ ਗਲਤੀ ਨਹੀਂ ਕਰੀ, ਠੀਕ ਹੈ।
ਬਾਕੀ ਗਲਤੀ ਤੇ ਠੱਗੀ 'ਚ ਬਹੁਤ ਫਰਕ ਹੁੰਦਾ। ਗਲਤੀ ਅਲੱਗ ਚੀਜ਼ ਆ ਤੇ ਕਿਸੇ ਨਾਲ ਝੂਠ ਬੋਲ ਕੇ ਠੱਗੀ ਮਾਰਨੀ ਉਹ ਅਲੱਗ ਚੀਜ਼ ਆ।
ਹੂੰ ਯਾਰ ਯਾਰ ਮੈਂ ਸਾਫ਼ ਗੱਲ ਕਹਿਣਾ, ਇੱਥੇ ਨਾ ਇੱਕ ਨਾ ਇੱਕ ਦੋ ਬੰਦੇ ਆ ਯਾਰ ਗਾਂ ਕਮ, ਉਹ ਭਰਾਵਾ ਮੈਂ ਤੁਹਾਨੂੰ ਕਦੋਂ ਕਹਤਾ ਯਾਰ ਮੇਰੀ ਗਾਂ ਤਾਂ ਜਦੋਂ ਪਤਾ ਪੱਠੇ ਪਾਉਂਦਾ ਨਹੀਂ, ਤੁਸੀਂ ਕੀ ਲੈਣਾ? ਤੁਸੀਂ ਟਾਈਮ ਦੇਖੋ ਵੀ ਤੁਹਾਡੀ ਗਾਂ ਟਾਈਮ ਤੇ ਸੂਈ। ਤੁਸੀਂ ਅਹਿਮਦ ਤੁਸੀਂ ਅਹਿਮਦ
ਬਾਕੀ ਬਾਈ, ਬਾਕੀ ਗਾਂ ਕਿੰਨੀ ਕਮਜ਼ੋਰ ਹੋ ਜੇ, ਉਹਨੂੰ ਪੱਠੇ ਪਾਓ ਨਾ ਪਾਓ, ਉਹਨੇ ਸੂਣਾ ਤਾਂ ਆਪਦੇ ਟਾਈਮ ਤੇ, ਕਮਜ਼ੋਰੀ ਨਾ ਨਾ ਸੂਣ ਦਾ ਕੋਈ ਤਲਕ ਨਹੀਂ।
ਉਹ ਨਹੀਂ ਬਾਈ ਯਾਰ, ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ ਗੁਰਪ੍ਰੀਤ, ਮੇਰੇ ਕੋਲ ਇੱਥੇ ਇੱਕ ਬੰਦਾ ਆਇਆ ਸੀ, ਫਿਰ ਮੈਂ ਕਹੂੰਗਾ ਇੱਕ ਫੁਕਰਾ ਜਿਹਾ ਵਪਾਰੀ, ਉਹਨੂੰ ਅਸੀਂ ਛੇੜ ਬੈਠੇ ਇੱਥੇ ਖੜੇ ਖੜੇ ਨੂੰ ਅਸੀਂ ਆ ਉਹ ਉਹ ਜਿਹੜਾ ਮੇਰੇ ਨਾਲ ਮੁੰਡਾ ਉਹ ਲਿਆਜੀ ਆ, ਉਹ ਕਹਿੰਦਾ ਬਾਈ ਯਾਰ ਇੱਕ ਗਾਂ ਕੱਢਣੀ ਆ ਤੇ ਦੁੱਧ ਥੱਲੇ ਇਹਦੇ ਛੇ ਲੀਟਰ ਆ, ਕਹਿੰਦਾ ਗਾਂ ਮੈਨੂੰ ਦੇ ਦਿਓ, ਸਹੀ ਹਫ਼ਤੇ ਨੂੰ ਮੇਰੇ ਘਰੇ ਆ ਜਾਓ, ਗਾਂ ਮੈਂ ਗਿਆਰਾਂ ਬਾਰਾਂ ਲੀਟਰ ਤੇ ਕਰ ਦੂੰ। ਮੈਂ ਇਹਦੇ ਕੋਲ ਸਾਲੇ ਕੋਲ ਜ਼ਮੀਨ ਨਹੀਂ, ਜਾਇਦਾਦ ਨਹੀਂ ਕੋਈ, ਉਹ ਜਿਹਾ ਹੈ ਨਹੀਂ ਵੀ ਇਹ ਕੀ ਕਰਦਾ। ਉਹ ਨਾ ਬਾਈ ਸਾਡਾ ਸਿਸਟਮ ਹੀ ਉਹ ਜਿਹਾ, ਠੀਕ ਹੈ। ਇਹ ਕਰਦੇ ਕੀ ਆ ਬਾਈ, ਲੈ ਕੇ ਪੰਦਰਾਂ ਹਜ਼ਾਰ ਦੀ ਗਾਂ ਨਾ ਗਾਂ ਤੀਹ ਪੈਂਤੀ ਚਾਲੀ ਹਜ਼ਾਰ ਦੀ ਕੱਢ ਦਿੰਦੇ ਆ। ਕਿਉਂ ਕੱਢਦੇ ਆ? ਮਾਲ ਮੂਲ ਦਿੱਤਾ ਚੰਗਾ ਬਾਈ, ਦੇਖ ਜਿੰਨਾ ਆਪਣੇ ਨੂੰ ਖੁਰਾਕ ਪਈ ਜਾਂਦੀ ਆ ਸਾਰਿਆਂ ਨੂੰ ਪਾਉਣੇ ਆ, ਠੀਕ ਹੈ। ਆਪਾਂ ਚਾਰ ਸੌ ਗ੍ਰਾਮ ਰეკਮੈਂਡ ਕਰਦੇ ਆ, ਠੀਕ ਹੈ, ਇੱਕ ਲੀਟਰ ਦੁੱਧ ਮਗਰ, ਤੇ ਉਹ ਬਾਈ ਆਪਾਂ ਪਾਉਣੇ ਆ, ਖਲ ਵੀ ਪਾਉਣੇ ਆ ਬਾਈ। ਬਦਾਮ ਬਦੂਮ ਸਾਡੇ ਕੋਲ ਹੈ ਨਹੀਂ, ਨਾ ਬਦਾਮ ਆ ਨਾ ਕਾਜੂ ਆ ਨਾ ਅਖਰੋਟ ਦੇ ਪਾ ਦਈਏ ਹਨਾ, ਵੀ ਜਿੰਨਾ ਕੁ ਆਪਾਂ ਨੂੰ ਰეკਮੈਂਡ ਕਰਦੇ ਆ ਓਨਾ ਕੁ ਪਾ ਸਕਦੇ ਆ ਹਨਾ, ਆਪਾਂ ਕਿਹੜਾ ਕੋਈ ਕਿਹਨਾਂ ਠੱਗੀ ਮਾਰਨੀ ਆ।
ਬਾਕੀ ਬਾਈ ਆਹ ਠੱਗਾਂ ਨੂੰ ਨਾ ਮੇਰੀ ਹੱਥ ਜੋੜ ਕੇ ਬੇਨਤੀ ਆ, ਜ਼ਿਮੀਂਦਾਰ ਕੋਲ ਕੋਈ ਐਡਾ ਵੱਡਾ ਪਸ਼ੂਆਂ ਦਾ ਕੋਈ ਪ੍ਰੋਫਿਟ ਇਹਨਾਂ ਦੀ ਪ੍ਰੋਫਿਟ ਹੈ ਨਹੀਂ ਗਾ ਇਹਨਾਂ ਚ ਐਡਾ ਵੱਡਾ ਕੋਈ। ਜਿਹੜੇ ਦੋ ਛਿੱਲੜ ਬਚਣੇ ਹੁੰਦੇ ਨਾ, ਉਹ ਤਾਂ ਤੁਸੀਂ ਪਹਿਲਾਂ ਹੀ ਖਾ ਜਾਂਦੇ ਆ। ਇਹਨਾਂ ਦਾ ਗੋਹਾ ਚੱਕਣ ਦੇ ਵੀਰੇ ਨੂੰ ਪੱਠੇ ਡੱਕੇ ਪਾਉਣੇ, ਸਾਂਭ ਸੰਭਾਲ ਕਰਨੀ ਬਹੁਤ ਔਖੀ ਆ।
ਸੋ ਵੀਰ ਬਣ ਕੇ ਥੋੜਾ ਜਿਹਾ ਸਾਫ਼ ਸੁਥਰਾ ਕੰਮ ਕਰ ਲਿਆ ਕਰੋ। ਜੇ ਹੁਣ ਆਪਾਂ ਨਾ ਦੁੱਧ ਦੇ ਵਿੱਚ ਪਾਣੀ ਪਾ ਦਿਆਂਗੇ ਉਹ ਚੱਲ ਜੂ, ਜੇ ਪਾਣੀ 'ਚ ਦੁੱਧ ਪਾਵਾਂਗੇ ਨਾ ਉਹ ਨਹੀਂ ਚੱਲਦਾ ਹੁੰਦਾ। ਉਹ ਕਿੰਨਾ ਕੁ ਚਿਰ ਚੱਲੂ? ਥੋੜਾ ਚਿਰ ਹੀ ਚੱਲਦਾ ਹੁੰਦਾ ਬਾਈ ਇਹੋ ਜਿਹੀਆਂ ਠੱਗੀਆਂ ਵਾਲਾ ਕੰਮ। ਸੋ ਹੱਥ ਜੋੜ ਕੇ ਬੇਨਤੀ ਹੈ ਬਾਈ, ਹੋ ਸਕੇ ਜਿੰਨਾ ਵੱਧ ਤੋਂ ਵੱਧ ਸਾਫ਼ ਸੁਥਰਾ ਕੰਮ ਕਰਿਆ ਕਰੋ। ਤੇ ਤੁਹਾਡੇ ਨਾਲ ਨਾ ਜਿਹੜੇ ਤੁਸੀਂ ਇਹ ਠੱਗੀਆਂ ਮਾਰਦੇ ਆ, ਇਹ ਜਿਹੜੇ ਚੰਗੇ ਬੰਦੇ ਆ ਸਾਫ਼ ਸੁਥਰਾ ਕੰਮ ਕਰਦੇ ਆ ਵੀਰੇ, ਉਹਨਾਂ ਦੀ ਵੀ ਬੇਇੱਜ਼ਤੀ ਹੁੰਦੀ ਆ।
ਬਾਕੀ ਪਸ਼ੂ ਰੱਖਣ ਤੋਂ ਤਾਂ ਪਹਿਲਾਂ ਹੀ ਲੋਕ ਭੱਜੀ ਜਾਂਦੇ ਆ। ਜੇ ਹਰੇਕ ਬੰਦੇ ਨਾਲ ਠੱਗੀ ਵੱਜਣ ਲੱਗ ਗਈ ਦੂਜੇ ਤੀਜੇ ਦੇ ਨਾਲ, ਤੇ ਜਿਹੜਾ ਵੀ ਰੱਖਦਾ ਵਿਚਾਰਾ ਉਹ ਵੀ ਹਟ ਜਾਊਗਾ। ਜਦੋਂ ਪਸ਼ੂ ਰੱਖਣੋਂ ਹੀ ਹਟ ਗਏ ਤਾਂ ਉਸ ਤੋਂ ਬਾਅਦ ਫਿਰ ਤੇ ਤੁਹਾਡਾ ਕੰਮ ਵੀ ਕੀ ਚੱਲੂਗਾ ਜੇ ਕਿਸੇ ਨੇ ਖਰੀਦਿਆ ਹੀ ਨਾ ਤੁਹਾਡੇ ਕੋਲ।
ਸੱਚ ਇੱਕ ਚੀਜ਼ ਬਾਈ ਹੋਰ, ਮੇਰੇ ਕੋਲ ਇੱਥੇ ਬੰਦੇ ਆ ਕੇ ਗਏ ਆ ਕਈ, ਤੇ ਛੋ ਸਕਦਾ ਫਿਰ ਜੇ ਜੇ ਉਹਨੇ ਪੈਸੇ ਉਹ ਬੰਦੇ ਨਾ ਦਿੱਤੇ ਤੇ ਬਾਈ ਫਿਰ ਉਹਦਾ ਉਹ ਇੱਕ ਵੀਡੀਓ ਫਿਰ ਮੈਂ ਹੋਰ ਪਾਉਂਗਾ। ਕਈ ਬੰਦੇ ਬਾਈ ਇਹੋ ਜਿਹੇ ਠੱਗ ਬੰਦੇ ਆ ਤੇ ਇਹੋ ਜਿਹੇ ਕੁੱਤੇ ਬੰਦੇ ਆ, ਇਹਨਾਂ ਨੂੰ ਪਸ਼ੂ ਤਾਂ ਕੀ, ਇਹਨੂੰ ਸਾਨੂੰ ਵੱਛੀ ਨਾ ਦਿਆ ਕਰੋ ਉਧਾਰ। ਇਹ ਕਰਦੇ ਕੀ ਆ, ਤੁਹਾਡਾ ਪਸ਼ੂ ਵੀਹ ਹਜ਼ਾਰ ਦਾ ਆ ਕੇ ਪੱਚੀ ਹਜ਼ਾਰ ਤੀਹ ਲਾਤਾ, ਰੁਪਈਆ ਨੇ ਇੱਕ ਨਹੀਂ ਦੇਣਾ ਹੁੰਦਾ। ਬਹੁਤ ਲੋਕਾਂ ਨਾਲ ਕਰੀ ਆ, ਠੀਕ ਹੈ। ਇੱਥੇ ਮੇਰੇ ਕੋਲ ਇੱਕ ਵਿਚਾਰੇ ਜਮਾਂ ਬਜ਼ੁਰਗ ਆਏ ਸੀਗੇ, ਉਹ ਸਾਡੀ ਢੂਈ ਮਾਰੀ। ਇਹ ਕਰਦੇ ਕੀ, ਵੱਧ ਪੈਸੇ ਲੱਗ ਨਾ ਆਪਾਂ ਲਾ ਨਾ ਲਾਲਚ ਚ ਆਖੇ ਬਾਈ ਮੰਡੀ ਤੋਂ ਆ ਕੇ ਪੈਸੇ ਦੇ ਦਾਂਗੇ, ਮੁੜ ਕੇ ਬਾਈ ਲੜਾਈ ਝਗੜਾ, ਪੁਲਿਸ ਥਾਣਾ, ਬੁਰਾ ਹਾਲ, ਕੁੱਟਮਾਰ ਹੁੰਦੀ ਹੈ, ਠੀਕ ਹੈ। ਜਿਹਦੇ ਹੁਣ ਇਮਾਨਦਾਰੀ ਦੇ ਗਏ ਉਹਨੂੰ ਬਹੁਤ ਦੁੱਖ ਹੁੰਦਾ, ਠੱਗ ਨੂੰ ਕੋਈ ਫਰਕ ਨਹੀਂ ਪੈਂਦਾ, ਠੱਗ ਦਾ ਲੱਖ ਵੀ ਲੱਗ ਉਹਨੇ ਕਹੀ ਨਹੀਂ ਮਾਰਨੀ, ਉਹ ਕਿਤੇ ਨਾ ਕਿਤੇ ਆਪਦਾ ਕਰ ਲੂਗਾ ਸਿਸਟਮ, ਠੀਕ ਹੈ। ਤੇ ਜਿਹੜੇ ਬੰਦੇ ਨੇ ਮਿਹਨਤ ਕਰਕੇ ਮੁੜ ਮੁੜਕਾ ਕੱਢ ਕੇ ਪੈਸੇ ਕਮਾਉਣੇ ਨੇ, ਉਹਨੂੰ ਬੜਾ ਮੁਸ਼ਕਲ ਹੁੰਦਾ ਬਾਈ। ਉਹਨੂੰ ਤਾਂ ਐ ਹੁੰਦਾ ਮੇਰੇ ਆਹ ਨਾ ਹੋ ਜੇ, ਮੇਰੇ ਆਹ ਨਾ ਹੋ ਜੇ, ਠੀਕ ਹੈ। ਠੱਗ ਸ਼ਾਹ ਨੂੰ ਨਾ ਚੰਗਾ ਮਤਲਬ ਕਿ ਬੋਤਲਾਂ ਬਾਤਲਾਂ ਲਈ ਬੈਠੇ ਹੁੰਦੇ ਆ ਕਈ ਤਾਂ, ਕਈ ਤਾਂ ਠੱਗ ਐਡੇ ਕੁ ਫੁਕਰਿਆ ਵੇਖਿਆ ਮੈਂ ਵੀ ਅਸੀਂ ਤਾਂ ਰੂੜ ਕੋਲੋਂ ਪੋਸਤ ਹੀ ਖਾ ਜਾਂਦੇ ਆ, ਕੋਈ ਕਮਾਈ ਨਹੀਂ, ਕੋਈ ਕੋਈ ਜ਼ਮੀਨ ਜਾਇਦਾਦ ਨਹੀਂ, ਕੋਈ ਨੌਕਰੀ ਨਹੀਂ। ਉਹ ਮਤਲਬ ਕਿ ਉਹ ਕੀ ਹੈ, ਠੱਗੀਆਂ ਦਾ ਪੈਸਾ, ਉਹ ਕੀ ਦਾ ਆਮ ਲੋਕਾਂ ਦਾ ਪੈਸਾ। ਜਿਹੜਾ ਪਸ਼ੂ ਵਾਲਾ ਨਾ, ਪਸ਼ੂ ਜਿਹੜਾ ਪਾਲਦਾ ਬਾਈ, ਕੋਈ ਅਮੀਰ ਲੋਕ ਨਹੀਂ ਪਸ਼ੂ ਪਾਲਦੇ। ਹਾਂ, ਜਾਂ ਵੱਡੇ ਡੇਅਰੀ ਫਾਰਮ ਵਾਲੇ ਆ, ਉਹਨਾਂ ਕੋਲ ਚੰਗੀ ਜਾਇਦਾਦ ਹੈ। ਜਿਹੜਾ ਮੇਰਾ ਹੈਗਾ ਦੋ ਚਾਰ ਪੰਜ ਪਸ਼ੂ ਸੰਭਾਲਣਾ ਬਾਈ, ਉਹ ਕੋਈ ਅਮੀਰ ਨਹੀਂ ਹੁੰਦਾ, ਠੀਕ ਹੈ। ਉਹ ਵਿਚਾਰੇ ਮਸਾਂ ਦੇ ਟਾਈਮ ਪਾਸ ਲਈ ਚੱਲ ਯਾਰ ਮੇਰੇ ਘਰ ਖਰਚਾ ਚੱਲੂਗਾ। ਪਸ਼ੂ ਤਾਂ ਵਾਂ ਦੇ ਪਸ਼ੂ ਜਿਉਂਦਾ ਹੀ ਖਾ ਜਾਂਦੇ ਆ ਮੂਹਰੇ, ਹਨਾ। ਸ਼ਰਮ ਕਰ ਲਿਆ ਕਰੋ ਥੋੜੀ ਮੋਟੀ ਬਾਈ, ਇਹੋ ਜਿਹਿਆਂ ਨੂੰ ਨਾ ਪਸ਼ੂ ਦਿਓ, ਨਾ ਉਧਾਰ ਦਿਓ, ਠੀਕ ਹੈ। ਤੇ ਜਿਹੜਾ ਵੀ ਪਸ਼ੂ ਲਿਆਓ ਨਾ, ਘੱਟ ਤੋਂ ਘੱਟ ਚਾਰ ਟਾਈਮ ਚੋ ਕੇ ਲੈ ਕੇ ਆਇਆ ਕਰੋ, ਕਿਉਂਕਿ ਪਸ਼ੂ ਵੇਚਣਾ ਨੂੰ ਸਵਾਦ ਆ ਗਏ ਆ ਜੇ, ਤੁਹਾਨੂੰ ਲੈਣ ਨੂੰ ਸਵਾਦ ਆ ਜੇ, ਠੀਕ ਹੈ। ਤੇ ਇੱਕ ਬਾਈ ਜੈ ਸਿੰਘ ਤੈਨੂੰ ਬੇਨਤੀ ਆ ਮੇਰਾ ਵੀਰ, ਹੁਣ ਨਾ ਪਹੀਆਂ ਨੂੰ ਅੱਗ ਲੱਗੂਗੀ, ਪੱਗ ਬੰਨ ਕੇ ਗਾਲ ਨਾ ਕੱਢਿਆ ਕਰ, ਸਮਝਿਆ? ਤੁਹਾਨੂੰ ਆ ਗਾਲ ਕੱਢਣ ਦੀ ਆਦਤ। ਤੇ ਕਿਸੇ ਨੇ ਛਤਰੌਲ ਫੇਰਤਾ, ਫੇਰ ਸਕਦਾ ਕੋਈ ਵੀ, ਕੋਈ ਚੱਕਰ ਨਹੀਂ ਹਨਾ, ਕੋਈ ਤੇਰੇ ਕੋਈ ਛਤਰੌਲ ਫੇਰ ਜੇ, ਫੇਰ ਤੂੰ ਕਹਿਣਾ ਵੀ ਮੇਰੀ ਪੱਗ ਲਾਤੀ। ਪੱਗਾਂ ਸਿੰਘਾਂ ਦੇ ਸਿਰ ਤੇ ਸੋਹਣੀਆਂ, ਪੱਗਾਂ ਸੱਚੇ ਸੁੱਚੇ ਬੰਦਿਆਂ ਦੇ ਸਿਰ ਤੇ ਸੋਹਣੀਆਂ, ਤੇਰੇ ਅੱਗੇ ਠੱਗਾਂ ਦੇ ਸਿਰ ਤੇ ਨਹੀਂ ਸੋਹਣੀਆਂ, ਠੀਕ ਹੈ।
ਸੱਚਾ।
ਗੱਲ ਗੱਲ ਤੇ ਗਾਲ ਜੀ ਕੱਢੀ ਹਨਾ, ਐ ਜਿਉਂ ਗਾਲ ਤੈਨੂੰ ਮੈਂ ਵੀ ਕੱਢ ਸਕਦਾ ਸੀ, ਗਾਲਾਂ ਮੈਂ ਤੈਨੂੰ ਇੱਕ ਦੀਆਂ ਹਜ਼ਾਰ ਕੱਢ ਦਿਆਂ, ਤੂੰ ਮੇਰਾ ਕਰ ਕੁਛ ਨਹੀਂ ਸਕਦਾ। ਪਰ ਬਟ ਮੈਂ ਨਹੀਂ ਚਾਹੁੰਦਾ ਵੀ ਤੇਰੇ ਗੰਦੇ ਬੰਦੇ ਦੀ ਵਜ੍ਹਾ ਨਾਲ ਮੈਂ ਕਿਸੇ ਤੇਰੇ ਘਰ ਦੀ ਧੀ ਭੈਣ ਨੂੰ ਗਾਲ ਕੱਢਾਂ, ਜਾਂ ਉਹਨੂੰ ਬੁਰਾ ਲੱਗੇ ਵੀ ਇਹ ਟੁੱਚਾ ਬੰਦਾ, ਵੀ ਸਾਨੂੰ ਕਾਹਦੀ ਹੱਥ ਗਾਲਾਂ ਕੱਢਦਾ, ਠੱਗ ਤਾਂ ਸਾਡੇ ਵਾਲਾ, ਠੀਕ ਹੈ। ਮੈਂ ਨਹੀਂ ਚਾਹੁੰਦਾ ਮੈਂ ਕਿਸੇ ਧੀ ਭੈਣ ਨੂੰ ਗਾਲ ਕੱਢਾਂ, ਕੱਢਣ ਨੂੰ ਮੈਂ ਕੱਢ ਸਕਦਾ, ਮੇਰਾ ਕੁਛ ਨਹੀਂ ਵਿਗਾੜਿਆ ਜਾਣਾ ਤੇਰੇ ਤੋਂ, ਠੀਕ ਹੈ। ਸਾਫ਼ ਗੱਲ ਕਹਿਣਾ ਮੈਂ, ਮੈਂ ਉਹ ਜਿਹਾ ਹੀ ਹਾਂ ਮੈਂ ਵੀ, ਹਨਾ।
ਪਰ ਤੂੰ ਗਾਲ ਜੀ ਕੱਢੀ ਐ ਜੇ ਮੋਢਾ ਦਾ ਕਰ ਲਿਆ ਹਨਾ, ਇਹ ਛੱਡ ਦੇ ਮੇਰਾ ਵੀਰ, ਛੱਡ ਦੇ ਹਨਾ। ਇੱਥੇ ਕਹਿੰਦੇ ਕਹਾਉਂਦੇ ਗਏ ਤੂੰ ਤਾਂ ਚੀਜ਼ ਕੋਈ ਨਹੀਂ, ਠੀਕ ਹੈ। ਹਕਾਰ ਛੱਡ ਦੀਦਾ ਹੁੰਦਾ। ਉਦੋਂ ਤੂੰ ਲੱਗਾ ਪਿਆ ਸੀ ਮੇਰੇ ਪੱਠੇ ਪਾਉਂਦੇ ਹਨਾ, ਐਡੀ ਵਾਲਾ ਭਰਾਵਾ ਹੈ ਨਹੀਂ ਤੂੰ ਹਨਾ। ਉਹ ਤੇਰਾ ਦੱਸਦਾ ਹੀ ਤੇਰਾ ਸਿਸਟਮ ਜਾਣਾ। ਜੇ ਠੱਗੀਆਂ ਨਾਲ ਚਾਰ ਪੈਸੇ ਕਮਾ ਲਏ ਹੋਣੇ ਆ ਤੂੰ, ਕੋਈ ਗੱਲ ਨਹੀਂ ਭਰਾਵਾ, ਤੈਨੂੰ ਸਮੰਡਣੇ ਹੋਣ, ਪਰ ਇਹ ਪੈਸਾ ਜ਼ਿਆਦਾ ਹਜਮ ਨਹੀਂ ਆਉਂਦਾ ਹੁੰਦਾ, ਠੀਕ ਹੈ। ਇੱਕ ਮੇਰਾ ਵੀਰ ਸਭ ਨੂੰ ਦੂਜਾ ਬੇਨਤੀ ਕਰਦਾ, ਵੀਰ ਮੇਰਾ ਝੂਠ ਬੋਲ ਕੇ ਪਸ਼ੂ ਨਾ ਵੇਚੋ ਯਾਰ, ਨਾ ਵੇਚੋ, ਨਾ ਵੇਚੋ। ਤੁਹਾਨੂੰ ਇਹ ਪੈਸਾ ਲੈ ਕੇ ਬਹਿ ਜਾਊਗਾ, ਤੁਹਾਡੇ ਬੱਚੇ ਗਲ ਗਲ ਕੇ ਮਰਨਗੇ, ਠੀਕ ਹੈ। ਤੁਹਾਡੇ ਪਰਿਵਾਰ ਨੂੰ ਕਹਿੰਦੇ, ਇਹ ਮੈਂ ਦੇਖਿਆ ਵੀ ਆ, ਤੁਹਾਨੂੰ ਕਹਿੰਦੇ ਸੰਭਾਲਣਾ ਨਹੀਂ, ਚੱਕਣਾ ਨਹੀਂ, ਸਮਝਦਾ? ਇਹ ਹੁੰਦੀਆਂ, ਠੀਕ ਹੈ। ਬਾਅਦ ਤੁਹਾਡੇ ਬੁਢਾਪੇ ਰੋਲਦੇ ਫਿਰਦੇ ਹੁੰਦੇ ਆ ਇੱਥੇ। ਫੇਰ ਫੇਰ ਫਿਰ ਫੁਕਰੇ ਵੀ ਦੇਖੇ ਇੱਥੇ ਮੈਂ, ਜਿਨ੍ਹਾਂ ਨੇ ਨਾ ਮਾਂ ਪਿਓ ਸੰਭਾਲੇ, ਨਾ ਕੋਈ ਚੱਜ ਨਾਲ ਆਦਰ ਮਾਣ ਨਾਲ ਬੁਲਾਇਆ, ਫਿਰ ਕਹਿਣਗੇ ਅਸੀਂ ਤਾਂ ਨਾ ਬਹੁਤ ਚੰਗੇ ਕਰਮ ਕਰੇ ਸੀ, ਰੱਬ ਨੇ ਭਾਵੇਂ ਕਿਸ ਕਿਸ ਚੀਜ਼ ਦੀ ਸਜ਼ਾ ਦੇਤੀ। ਬਾਈ ਤੁਹਾਡੇ ਕਰਮ ਨਾ ਤੁਹਾਡੇ ਅੱਗੇ ਇੱਕ ਦਿਨ ਆਉਣੇ ਹੀ ਆਉਣੇ ਆ, ਜੇ ਇਹੋ ਜਿਹੇ ਕਰਮ ਕਰੋਗੇ ਤਾਂ। ਕਰਮ ਚੰਗੇ ਕਰੋ ਮੇਰਾ ਵੀਰ, ਠੀਕ ਹੈ। ਬਸ ਆਪਾਂ ਤਾਂ ਇਹੀ ਬੇਨਤੀ ਕਰਨੀ ਸੀ ਬਾਈ, ਆਹ ਤੁਹਾਨੂੰ ਦਿਖਾਤੀ ਹੈ ਇਹਨਾਂ ਦੇ ਬੰਦਾ ਵੀ ਦੇਖੋ, ਮੈਂ ਵੀਡੀਓ ਸ਼ਾਇਦ ਨਾ ਪਾਉਂਦਾ, ਮੈਨੂੰ ਫੋਨ ਆਇਆ ਸੀ ਬਾਈ ਗਾਂ ਫਲ ਸਿੱਟ ਗਈ, ਠੀਕ ਹੈ। ਆ ਬਾਈ ਕੋਈ ਫਲ ਨਹੀਂ ਸਿੱਟਿਆ ਆ, ਇਹਨਾਂ ਮੁਤਾਬਕ ਬਾਈ ਇੱਕ ਸਾਲ ਤੇ ਇੱਕ ਦਿਨ ਤੋਂ ਸੂਪੀ ਆ, ਠੀਕ ਹੈ। ਆ ਖੜੀ ਹੈ ਗਾਂ, ਮੈਂ ਪ੍ਰੋਬਲਮ ਸੀ, ਮੈਂ ਗਾਂ ਵੇਚ ਵੀ ਸਕਦਾ ਸੀਗਾ ਕਿਉਂਕਿ ਮੈਂ ਬਹੁਤ ਹੱਥ ਟਾਈਟ ਸੀ ਮੇਰਾ। ਹੁਣ ਐ ਨਾ ਕਹਿ ਦੀ ਕਿਤੇ ਉਹ ਭਰਾਵਾ ਲਾ ਹਰੀ ਸ਼ਰਟ ਵਾਲਾ ਪੈਸੇ ਇਕੱਠੇ ਕਰਨ ਨੂੰ ਫਿਰਦਾ। ਪ੍ਰੋਬਲਮ ਸੀ, ਮੈਂ ਵੇਚਦਾ ਹੀ ਗਾਂ, ਪਰ ਗਾਂ ਵੇਚੀ ਨਹੀਂ ਆਪਦੀ ਘਰ ਦੀ ਇੱਜ਼ਤ ਦੇ ਮਾਰੇ ਨੇ, ਠੀਕ ਹੈ, ਵੀ ਕੱਲ ਨੂੰ ਫੇਰ ਕੋਈ ਗਾਲਾਂ ਕੱਢਣਗੇ। ਆ ਤੁਹਾਡੀ ਕਰਤੂਤ ਡਾਕਟਰ ਤੇਰੀ ਕਰਤੂਤ ਦੇਖ ਲਈ, ਆ ਜੈ ਸਿੰਘ ਤੇਰੀ ਵੇਖ ਲਈ, ਹਿੰਮਤ ਲਾ ਦੇਖ ਲਾ, ਆ ਦੇਖ ਲਾ, ਆ ਤਾਂ ਤੇਰੀ ਵੀਡੀਓ ਪਾਈ ਹੈ ਨਾ, ਤੂੰ ਦੇਖ ਲੈ। ਹੁਣ ਐ ਨਾ ਕਹਿ ਦੀ ਵੀ ਫਲਾਣੇ ਮੈਨੂੰ ਜੋ ਕਹਤਾ, ਠੀਕ ਹੈ, ਜੋ ਨਹੀਂ ਕਹਤਾ ਬਾਈ। ਆ ਮਾੜਾ ਅਣਜਾਣ ਲੋਕ ਵੀ ਤੇਰੀ ਵੀਡੀਓ ਤੋਂ ਆ ਕੇ ਪਸ਼ੂ ਖਰੀਦਦੇ ਆ, ਮੈਂ ਜਮਾਂ ਅਣਜਾਣ ਆ ਜਿਹਨਾਂ ਨੂੰ ਕੁਝ ਨਹੀਂ ਪਤਾ, ਠੀਕ ਹੈ। ਤੂੰ ਆਹ ਨਾ ਕਿਹਾ ਕਰ ਵੀ ਅਗਲੇ ਨੇ ਜੋ ਕਹਤਾ ਮੈਂ ਪਾਤਾ, ਅਗਲੇ ਨੂੰ ਮਾੜਾ ਦੇਖ ਲਿਆ ਕਰ, ਸੋਚ ਲਿਆ ਕਰ, ਕਿਸੇ ਦਾ ਦੁੱਧ ਕਢਾ ਲਿਆ ਕਰ ਸਾਹਮਣੇ ਵੀ ਭਰਾਵੋ ਕੱਢ ਦਿਓ ਮੇਰੇ ਸਾਹਮਣੇ, ਮੈਂ ਕਹਿੰਦਾ ਵੀਡੀਓ ਪਾਉਣੀ ਆ, ਮੇਰਾ ਨਾਂ ਚੱਲਦਾ, ਠੀਕ ਹੈ। Himmat tv ਵਾਲਾ ਵੀਰਿਆ, ਤੈਨੂੰ ਵੀ ਹੁਣ ਨਾ ਬੇਨਤੀ ਆਪਣੀ ਤੇਰੇ ਨਾਲ ਕੋਈ ਲਾਗ ਡਾਟ ਨਹੀਂ ਹੈਗੀ। ਤੂੰ ਵੀਡੀਓ ਪਾਈ ਮੇਰੀ ਹਨਾ ਗਲਤ ਫਲਤ ਕਰਕੇ, ਉਹਨੂੰ ਬਾਰਾਂ ਹਜ਼ਾਰ ਵਿਊ ਆਏ ਪਏ ਆ ਹਨਾ। ਪਰ ਹੁਣ ਮੈਂ ਤੈਨੂੰ ਨਾ ਸਾਰਿਆਂ ਲੋਕਾਂ, ਸਾਰਿਆਂ ਵਪਾਰੀਆਂ ਸਾਹਮਣੇ ਇੱਕ ਸਵਾਲ ਕਰਦਾ, ਤੂੰ ਇਸ ਚੀਜ਼ ਦਾ ਮੈਨੂੰ ਜਵਾਬ ਦੇਈਂ। ਹਰੇਕ ਕੋਲੇ ਤੂੰ ਪਹੁੰਚਦਾ ਨਾ, ਮੈਂ ਪੱਠੇ ਨਹੀਂ ਪਾਉਣੇ। ਹੁਣ ਤੂੰ ਕੀ ਮਹਿਰੋਂ ਵਰਗਿਆਂ ਨੂੰ, ਜੈ ਸਿੰਘ ਮਹਿਰੋਂ ਤੇ ਉਹ ਖਾਲਸੇ ਨੂੰ ਤੇ ਡਾਕਟਰ ਨੂੰ ਮੇਰੇ ਨੂੰ ਸਵਾਲ ਕਰੇਗਾ ਖੜ ਕੇ ਵੀ ਬਾਈ ਤੂੰ ਉਸ ਬੰਦੇ ਨਾਲ ਐਡੀ ਵੱਡੀ ਠੱਗੀ ਮਾਰੀ ਕਿਵੇਂ? ਤੁਸੀਂ ਸਾਢੇ ਚਾਰ ਮਹੀਨੇ ਦੀ ਗੱਭ ਉਹ ਬੰਦੇ ਨੂੰ ਗਾਂ ਦਵਾਈ, ਕਿਉਂਕਿ ਮੇਰੇ ਚੈਨਲ ਤੋਂ ਤੁਸੀਂ ਪਵਾਈ ਸੀ ਸਾਢੇ ਸੱਤ ਮਹੀਨੇ ਦੀ ਗੱਭ, ਸਾਢੇ ਚਾਰ ਮਹੀਨੇ ਦੀ ਗੱਭ ਉਹ ਬੰਦੇ ਨੂੰ ਗਾਂ ਦਿੱਤਾ ਦਿੱਤੀ ਕਿਵੇਂ? ਇਸ ਚੀਜ਼ ਦਾ ਸਵਾਲ ਤੇਰਾ ਕਰਨਾ ਬਣਦਾ ਕਿ ਨਹੀਂ ਬਣਦਾ ਬਾਈ? ਇਹਨੂੰ ਕਮੈਂਟ ਜ਼ਰੂਰ ਦੱਸਿਓ, ਨਹੀਂ ਇਹਨੂੰ ਫੋਨ ਲਾ ਲਿਓ, ਪੁੱਛ ਲਿਓ। ਮੈਂ ਤੈਨੂੰ ਖੁਦ ਕਹਿਣਾ ਵੀ ਤੇਰਾ ਸਵਾਲ ਕਰਨਾ ਬਣਦਾ, ਠੀਕ ਹੈ। ਉਹਨੂੰ ਸਵਾਲ ਕਰੀ ਵੀ ਤੁਸੀਂ ਵੀ ਤੁਸੀਂ ਐਡਾ ਵੱਡਾ ਧੋਖਾ ਮੇਰੇ ਤੋਂ ਵੀਡੀਓ ਪਵਾ ਕੇ ਸਾਢੇ ਸਾਢੇ ਸੱਤ ਮਹੀਨੇ ਦੀ ਗੱਭ ਕਹਿ ਕੇ ਤੁਸੀਂ ਬੰਦੇ ਨੂੰ ਸਾਢੇ ਚਾਰ ਮਹੀਨੇ ਦੀ ਗੱਭ ਦੇਤੀ। ਇਹ ਸਵਾਲ ਕਰਨ ਦੀ ਤੇਰੇ 'ਚ ਹਿੰਮਤ ਹੈ? ਕਰੀ ਸਵਾਲ ਉਹਨਾਂ ਨੂੰ। ਇੱਕ ਬੰਦਾ ਕਮੈਂਟ ਪਾਈ ਬੈਠਾ ਸੀ, ਲੋਕ ਦੇਖ ਕੇ ਮੱਚਦੇ ਆ। ਵੀਰੇ ਕਿਸੇ ਨੂੰ ਮੱਚਣ ਦਾ ਟਾਈਮ ਨਹੀਂ ਹੈ ਕਿਸੇ ਕੋਲੇ, ਸਭ ਆਪਣੇ ਕੰਮ ਕਾਰ ਲੱਗੇ ਹੋਏ ਆ। ਇਹ ਤੇਰੇ ਦਿਲ 'ਚ ਫਤੂਰ ਹੋਊਗਾ ਕੋਈ, ਠੀਕ ਹੈ।
ਚੱਲ ਸ਼ੁਕਰ ਆ ਰੱਬ ਦਾ, ਕੋਈ ਗੱਲ ਨਹੀਂ, ਗਾਂ ਸੂਪੀ ਆ, ਵਧੀਆ ਵੱਛੀ ਦਿੱਤੀ ਆ। ਕੋਈ ਗੱਲ ਨਹੀਂ ਵੀਰੋ, ਗਲਤੀ ਫਲਤੀ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।